ਪਿੱਛੇ ਜੇ ਆਪਾਂ ਗੱਲਬਾਤ ਕਰ ਰਹੇ ਸੀ ਸਕੂਲਾਂ ਦੀ ਹੁਣੇ, ਤੇ ਨਾਲ ਯੂਨੀਵਰਸਿਟੀ ਦਾ ਜ਼ਿਕਰ ਵੀ ਹੋਇਆ ਸੀ। ਇੱਕ ਯੂਨੀਵਰਸਿਟੀ ਦਾ ਵੀ ਕਹਿੰਦੇ ਰੌਲਾ ਪਿਆ ਹੋਇਆ, Punjabi University ਦਾ। ਉੱਥੇ ਇੱਕ HOD ਦਾ ਮੁੰਡਾ ਹੀ ਕਹਿੰਦੇ ਫਸਟ ਆ ਗਿਆ ਭਾਈ। ਇਹ ਹੁਣ ਪੇਪਰਾਂ ਪੂਪਰਾਂ ਵਾਲਾ ਕੀ ਹਿਸਾਬ ਕਿਤਾਬ ਹੈ? ਸਕੂਲਾਂ 'ਚ ਤਾਂ ਸੁਣਦੇ ਸੀ, ਯੂਨੀਵਰਸਿਟੀ 'ਚ ਵੀ।
ਚਲੋ ਉਹ ਤਾਂ ਹੁਣ ਸਾਰੀਆਂ ਥਾਵਾਂ ਤੇ ਹੀ ਆ, ਜਦੋਂ ਪਰਿਵਾਰਵਾਦ ਕੀ ਉਹ nepotism, ਭਾਈ ਭਤੀਜਾਵਾਦ, ਇਹ ਸਾਰਾ ਕੁਝ ਫਿਲਮਾਂ ਦੇ ਵਿੱਚ ਵੀ ਤੇ ਹੈਗਾ, ਮਿਊਜ਼ਿਕ ਇੰਡਸਟਰੀ 'ਚ ਬਥੇਰਾ ਕੁਝ ਹੁੰਦਾ ਸਭ।
ਜੀ। ਹੂੰ
ਤਾਂ ਗੱਲ ਇਹ ਆ ਕਿ ਹੁਣ ਇਹ ਸਿੱਖਿਆ ਦੇ ਖੇਤਰ 'ਚ ਵੀ ਆ ਗਿਆ ਭਾਈ ਭਤੀਜਾਵਾਦ, ਪਰਿਵਾਰਵਾਦ।
ਹੂੰ ਜੀ।
ਅੱਛਾ, ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤੇ ਜੇ Supreme Court, High Court, collegium system ਹੈ, ਉਹਦੇ ਵਿੱਚ ਵੀ ਦੋਸ਼ ਲੱਗਦਾ। ਮਤਲਬ ਕਿ ਸਾਡਾ ਕੋਈ ਰਿਹਾ ਹੀ ਨਹੀਂ ਹੈ, ਐਸਾ ਕੋਈ ਹੈ ਹੀ ਨਹੀਂ ਹੈ ਖੇਤਰ ਜਿਹਦੇ ਵਿੱਚ ਭਾਈ ਭਤੀਜਾਵਾਦ ਨਾ ਹੋਵੇ, ਸਿਆਸਤ ਤੋਂ ਲੈ ਕੇ।
ਰਿਹਾ ਹੀ ਨਹੀਂ ਕੋਈ, ਬਿਲਕੁਲ। ਹੂੰ।
ਹੁਣ ਤੇ ਉੱਦਾਂ ਆਪਾਂ ਗੱਲਾਂ ਨਹੀਂ ਕੀਤੀਆਂ ਕਿ ਬਈ ਇੱਥੇ ਯਾਰਵਾਦ ਵੀ ਚੱਲ ਗਿਆ, ਪਤਨੀਵਾਦ ਵੀ ਚੱਲ ਪਿਆ, ਸਭ ਕੁਝ ਹੀ ਚੱਲੀ ਜਾਂਦਾ।
ਯਾਰ ਪਤਨੀਵਾਦ ਵੀ ਤੁਸੀਂ ਕਹਿ ਰਹੇ ਸੀ ਗੱਲ ਪਰਸੋਂ। ਜੀ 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 ਬਿਲਕੁਲ।
ਉਹ ਰੌਲਾ Punjabi University ਦਾ ਬਹੁਤ ਰੌਲਾ ਪੈਂਦਾ ਜੀ।
ਅਕਸਰ ਅਕਸਰ ਹੀ ਪੈਂਦੇ ਨੇ।
ਇਹਨਾਂ ਦੇ ਕਦੇ ਕੋਈ ਸਕੈਮ ਆ ਗਿਆ, ਕਦੇ ਇਹ ਔਨ ਰਿਕਾਰਡ ਹੈ ਸਾਹਿਬ।
ਹੂੰ। ਜੀ ਜੀ ਬਿਲਕੁਲ।
ਇਹ ਤੇ ਚੀਮਾ ਸਾਹਿਬ ਇੱਕ ਵਾਰੀ ਬਿਆਨ ਵੀ ਦੇ ਕੇ ਗਏ ਸੀ।
ਆਪਾਂ ਵੀ ਗੱਲਬਾਤ ਕਰਦੇ ਰਹਿੰਦੇ ਹਾਂ ਜੀ ਅਕਸਰ ਹੀ ਲਗਭਗ।
ਬਹੁਤ ਇਸ ਯੂਨੀਵਰਸਿਟੀ ਨੂੰ ਚਰੂੰਡਿਆ, ਜਿਨ੍ਹਾਂ ਲੋਕਾਂ ਨੇ ਯੂਨੀਵਰਸਿਟੀ ਨੂੰ ਸੰਭਾਲਣਾ ਸੀ ਉਹਨਾਂ ਨੇ ਗਾਲਣ ਦਾ ਕੰਮ ਕੀਤਾ, ਸੰਭਾਲਣ ਦਾ ਨਹੀਂ ਕੀਤਾ।
ਹੂੰ। ਬੇਸ਼ੱਕ। ਜੀ।
ਕੁਝ ਲੋਕ ਇਸ ਯੂਨੀਵਰਸਿਟੀ ਨੂੰ ਕਹਿ ਲਓ ਕਿ ਬਈ ਪੂਜਦੇ ਨੇ, ਸਜਦੇ ਕਰਦੇ ਨੇ।
ਪੂਜਦੇ ਨੇ, ਸਜਦੇ ਕਰਦੇ ਨੇ ਬਈ। ਜੀ
ਬਿਲਕੁਲ ਤੁਹਾਡੀ ਗੱਲ ਦਰੁਸਤ ਆ। ਬੜੇ ਵਧੀਆ ਟੀਚਰ ਨੇ ਉੱਥੇ ਸਰ, ਮੇਰੇ ਖੁਦ ਦੇ ਆਪਦੇ ਦੋਸਤ ਨੇ ਉੱਥੇ।
ਜੀ। ਹੂੰ ਹੂੰ ਹੂੰ
ਪਰ ਕੁਝ ਲੋਕਾਂ ਨੇ ਕਹਿ ਲਓ ਕਿ ਬਹੁਤ ਇਸ ਯੂਨੀਵਰਸਿਟੀ ਦੇ ਨਾਲ ਨਾ ਵਿਸ਼ਵਾਸਘਾਤ ਹੀ ਕਹਿ ਲਓ ਜਾਂ ਵਸਾਹਘਾਤ ਕਹਿ ਲਓ ਜਾਂ ਧੋਖਾ ਕਹਿ ਲਓ, ਦਗਾ ਕੀਤਾ।
ਹੂੰ। ਜੀ।
ਚਲੋ ਇਹ ਤਾਂ ਕਦੇ ਕਾਗਜ਼ ਦਾ ਰੌਲਾ ਪੈ ਗਿਆ ਕਿ ਉੱਥੇ ਕਾਗਜ਼ ਮੁੱਕ ਗਿਆ ਜੀ, ਹਿਸਾਬ ਲਾ ਲਓ।
ਹੂੰ।
ਸਾਡੀ ਯੂਨੀਵਰਸਿਟੀ ਆ ਪੰਜਾਬੀ, ਸਾਡੀ ਬੋਲੀ, ਸਾਡੀ ਭਾਸ਼ਾ ਦੇ ਆਧਾਰ ਤੇ ਉਹਦਾ ਨਾਮ ਆ।
ਯੂਨੀਵਰਸਿਟੀਆਂ ਦੇ। ਹੂੰ
ਦੁਨੀਆ 'ਚ ਚੁਣਿੰਦਾ ਯੂਨੀਵਰਸਿਟੀਆਂ ਹੋਣਗੀਆਂ ਜਿੱਥੇ ਮੈਨੂੰ ਲੱਗਦਾ ਕਿ 75% ਮਾਲਵਾ ਪੜ੍ਹ ਗਿਆ, ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਪਹੁੰਚ ਗਏ।
ਹੂੰ। ਬੇਸ਼ੱਕ। ਹੂੰ।
ਉਸ ਯੂਨੀਵਰਸਿਟੀ ਦੇ ਵਿੱਚ ਆ ਜਿਹੜੀਆਂ ਆਪਾਂ ਸੰਦਾਂ ਹੁੰਦੀਆਂ ਜਾਂ ਸਰਟੀਫਿਕੇਟ ਹੁੰਦੇ ਛਾਪਣ ਲਈ, ਕਾਗਜ਼ ਹੀ ਹੈ ਨਹੀਂ ਸੀ।
ਹਾਂਜੀ ਹਾਂਜੀ।
ਪਿਛਲੇ ਦਿਨ ਮੈਂ ਵੇਖਿਆ, ਕਮਾਲ ਦੀ ਗੱਲ ਹੈ ਸਾਹਿਬ।
ਹੂੰ ਹੂੰ। ਇੱਦਾਂ ਹੀ ਦੁਆਲਾ ਨਿਕਲਦਾ ਮਿੰਟੂ ਜੀ, ਹੌਲੀ ਹੌਲੀ ਕਰਕੇ ਫਿਰ।
ਨਹੀਂ ਨਿਕਲਿਆ ਪਿਆ ਉਹਨਾਂ ਦਾ ਜਿੰਨਾ ਬਜਟ ਉਹਨਾਂ ਨੂੰ ਚਾਹੀਦਾ ਹੈ, ਸਰਕਾਰ ਉਹ ਦੇ ਨਹੀਂ ਪਾਉਂਦੀ, ਉਹ ਘਾਟਾ ਹੈ, ਕਰਜ਼ਾ ਬਹੁਤ ਹੈ ਸਾਹਿਬ ਇਸ ਯੂਨੀਵਰਸਿਟੀ।
ਹੂੰ ਹੂੰ। ਜੀ ਜੀ ਬਿਲਕੁਲ।
ਅਰਵਿੰਦ ਜੀ ਨੇ ਬਹੁਤ ਰੌਲਾ ਪਾਇਆ ਕਿ ਸਾਨੂੰ ਦਿਓ, ਸਾਨੂੰ ਦਿਓ, ਕੁਝ ਵੀ ਨਹੀਂ ਹੈ, ਐਵੇਂ ਗੱਲਾਂ ਕਰ ਛੱਡਦੇ ਨੇ। ਤਾਂ ਇੱਥੇ ਹੁਣ ਇੱਕ ਰੌਲਾ ਜਿਹੜਾ ਪੈ ਰਿਹਾ ਉਹ ਆ ਇਤਿਹਾਸ ਦੀ PhD ਦੇ ਵਿੱਚ ਜਿਹੜੇ ਦਾਖਲੇ ਹੋਣੇ ਸੀਗੇ, ਉਹਨੂੰ ਲੈ ਕੇ ਇੱਕ ਦਾਖਲਾ ਜਿਹੜਾ ਵਿਵਾਦਤ ਹੋ ਗਿਆ।
ਹੂੰ ਹੂੰ
ਦਰਅਸਲ ਕੀ ਹੈ ਕਿ ਉਹ ਜਿਹੜੇ ਪਾਸ ਹੋਏ ਨੇ 17 ਸੀਗੇ ਸ਼ਾਇਦ ਟੋਟਲ, ਤੇ ਉਹਦੇ ਚੋਂ 3 ਤੇ ਗੈਰ ਹਾਜ਼ਰ ਰਹੇ, ਜਿਹੜੇ 14 ਨੇ ਉਹਦੇ ਚੋਂ ਜਿਹੜਾ ਟੌਪਰ ਹੈ ਸ਼ਾਇਦ ਗੁਰਮਨ, ਉਹ HOD ਦਾ ਕਹਿ ਲਓ ਕਿ ਬੇਟਾ,
ਹੂੰ। ਜੀ। ਪੁੱਤਰ ਹੈ। ਜੀ ਜੀ।
ਜਿਹੜੇ ਵਿਭਾਗ ਦੇ ਮੁਖੀ ਹੁੰਦੇ ਨੇ।
ਹੂੰ, ਵਿਭਾਗ ਦੇ ਮੁਖੀ ਹੈ। ਜੀ ਜੀ।
ਤਾਂ ਹੁਣ ਉੱਥੇ ਰੌਲਾ ਪੈ ਗਿਆ, ਉਹ ਕਹਿੰਦੇ ਜੀ ਕਿ ਇਹ ਸਭ ਕੁਝ ਪਹਿਲਾਂ ਦੱਸਣਾ ਹੁੰਦਾ, ਜੇ ਕੋਈ ਇਸ ਤਰ੍ਹਾਂ ਕੋਈ ਰਿਸ਼ਤੇਦਾਰ ਜਾਂ ਨੇੜ ਦਾ ਤੁਹਾਡਾ ਕੋਈ ਹੈ ਤਾਂ ਤੁਹਾਨੂੰ ਪਹਿਲਾਂ ਦੇਣਾ ਪੈਂਦਾ ਲਿਖ ਕੇ ਕਿ ਭਾਈ ਆਹ ਫਲਾਣਾ ਸਟੂਡੈਂਟ ਹੈ ਜੀ।
ਹੂੰ। ਬਿਲਕੁਲ ਜੀ। ਇਹ ਚੀਜ਼ਾਂ ਤਾਂ ਹੁੰਦੀਆਂ ਮਿੰਟੂ ਸਕੂਲਾਂ 'ਚ ਵੀ, ਮਤਲਬ ਤੁਹਾਡਾ ਕੋਈ ਆਪ ਦਾ ਬੱਚਾ ਪੜ੍ਹ ਰਿਹਾ, ਉੱਥੇ ਡਿਊਟੀ ਤੱਕ ਨਹੀਂ ਲੱਗਦੀ।
ਹੁਣ ਉੱਥੇ ਕਹਿੰਦੇ ਜੀ ਇਹ ਸਭ ਕੁਝ ਨਹੀਂ ਕੀਤਾ ਗਿਆ।
ਹੂੰ।
ਇਹ ਹੁਣ ਜਾਂਚ ਪੜਤਾਲ ਦਾ ਵਿਸ਼ਾ ਹੈ। ਤਾਂ ਮਤਲਬ ਕਿ ਇੱਕ ਹੋਰ ਵਿਵਾਦ ਇਸ ਯੂਨੀਵਰਸਿਟੀ ਦੇ ਨਾਲ ਆ ਜੁੜਿਆ ਹੈ।
ਹੂੰ।
ਇਹ ਤੇ ਹੁਣ ਜਾਂਚ ਪੜਤਾਲ ਦਾ ਵਿਸ਼ਾ ਕਿ ਕਿਉਂ ਨਹੀਂ ਅਜਿਹਾ ਕੀਤਾ ਗਿਆ। ਜੋ ਨਿਯਮ ਨੇ ਤਾਂ ਨਿਯਮ ਤਾਂ ਸਾਰੇ ਵਾਸਤੇ ਨੇ, ਕਿਸੇ ਇੱਕ ਵਾਸਤੇ ਤੇ ਹੈ ਨਹੀਂ ਗੇ।
ਜੀ ਜੀ। ਬਿਲਕੁਲ। ਹੂੰ ਹੂੰ।
ਇਸ ਕਰਕੇ ਜਿਹੜਾ ਕੁਝ ਬਚਿਆ ਵਿਵਾਦ ਸੀਗਾ ਉਹ ਵੀ ਇਹਦੇ ਨਾਲ ਆ ਜੁੜਿਆ ਜੀ।
ਆ ਜੁੜਿਆ ਬਿਲਕੁਲ।
ਜੀ।
ਮਾੜਾ ਮੋਟਾ ਜਿਹੜਾ ਕੋਈ ਭਰੋਸਾ ਸੀਗਾ ਭਾਈ ਵਿਦਿਆਰਥੀਆਂ ਨੂੰ, ਉਹ ਵੀ ਹੁਣ ਕਿਤੇ ਨਾ ਕਿਤੇ ਉਹਨਾਂ ਨੇ ਇੱਧਰੋਂ ਵੀ ਡਰੀ ਜਾਇਆ ਕਰਨਾ ਕਿ ਪਤਾ ਨਹੀਂ ਕੀ ਹੋਣਾ।